ਹੈਲੋ ਜੀ, SAT SHREE AKAL JI ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਦੋ ਦਿਨ ਤੋਂ ਕਾਫੀ ਬਿਮਾਰ ਸੀ ਤੇ ਇਸ ਲਈ ਮੇਰੇ ਤੋਂ ਨਹੀਂ ਬਲੌਗ ਹੋ ਸਕਿਆ। ਅੱਜ ਕਾਲ ਆਈ ਆ, ਮਾਸੀ ਜੀਆਂ ਦੀ ਬੇਟੀ ਨੇ ਆਉਣਾ ਤੇ ਇਸ ਲਈ ਸਬਜ਼ੀਆਂ ਬਣਾਉਣੇ ਆ ਆਪਾਂ ਇੱਕ ਦੋ। ਇਹ ਵੀਡੀਓ ਤਾਂ ਹੈਗੀ ਆ ਬੁੱਧਵਾਰ ਵੈਡਨਸਡੇ ਦੀ, ਬਟ ਮੇਰੇ ਤੋਂ ਵੌਇਸ ਓਵਰ ਹੀ ਨਹੀਂ ਹੋਇਆ ਕਿਉਂਕਿ ਮੇਰਾ ਗਲਾ ਫੇਰ ਦੁਬਾਰਾ ਰੁਕ ਗਿਆ ਸੀ। ਪਤਾ ਨਹੀਂ ਕੀ ਪ੍ਰੋਬਲਮ ਆ, ਇੰਨਾ ਜ਼ਿਆਦਾ ਗਲਾ ਖਰਾਬ ਹੋ ਜਾਂਦਾ ਵੀ ਆਵਾਜ਼ ਵੀ ਨਹੀਂ ਸਹੀ ਤਰੀਕੇ ਨਾਲ ਨਿਕਲਦੀ, ਵੌਇਸ ਓਵਰ ਹੁੰਦੀ ਹੋਈ ਨਹੀਂ ਹੈਗੀ ਤੇ ਉਹਦੇ ਕਰਕੇ ਨਾ ਮੈਨੂੰ ਕਾਫੀ ਪ੍ਰੋਬਲਮ ਆਈ ਜਾਂਦੀ ਆ ਤੇ ਵਿੱਚ ਵੀਡੀਓ ਸਕਿੱਪ ਹੋ ਰਹੀਆਂ ਨੇ। ਮੈਨੂੰ ਖੁਦ ਨੂੰ ਬੜੀ ਪਰੇਸ਼ਾਨੀ ਹੋ ਰਹੀ ਸੀ। ਇਹ ਆਏ ਹੋਏ ਆ ਮੰਮਾ ਦੇ ਸਿਸਟਰ ਆ ਮਾਸੀ ਜੀ, ਇਹ ਆਉਂਦੇ ਰਹਿੰਦੇ ਆ ਸਾਡੇ ਕੋਲ ਥੋੜ੍ਹੇ ਜਿਹੇ ਟਾਈਮ ਬਾਅਦ ਹੀ ਤੇ ਆਈ ਹੁੰਦੇ ਆ ਜ਼ਿਆਦਾਤਰ। ਤੁਸੀਂ ਮੇਰੀ ਵੀਡੀਓ ਤੇ ਪਿਛਲੀਆਂ ਵੀਡੀਓ 'ਚ ਵੀ ਦੇਖਿਆ ਹੋਊਗਾ। ਤੇ ਇਹ ਪਤਾ ਨਹੀਂ ਕੁਝ ਖਾ ਰਹੇ ਸੀਗੇ ਹਨਾ ਕਿਚਨ ਦੇ ਵਿੱਚ, ਤੇ ਇਹ ਚਲ ਇਹ ਵੀ ਚਲੇ ਗਏ ਸੀਗੇ ਹੁਣ ਤਾਂ ਹਨਾ, ਜਦ ਤੱਕ ਮੈਂ ਵੌਇਸ ਓਵਰ ਕਰ ਰਹੀ ਹਾਂ ਜਦ ਤੱਕ ਤਾਂ ਇਹ ਚਲੇ ਗਏ ਸੀ। ਤੇ ਇਹ ਦੋ ਤਿੰਨ ਦਿਨ ਸਾਡੇ ਕੋਲ ਰਹਿ ਕੇ ਗਏ ਆ। ਤੇ ਇੱਥੇ ਮੈਂ ਬਣਾਉਣ ਲੱਗੀ ਸੀ ਰਾਜਮਾ। ਰਾਜਮਾ ਮੇਰੇ ਭਿਉਂਤੇ ਹੋਏ ਸੀਗੇ ਰਾਤ ਦੇ ਹੀ, ਤੇ ਫਿਰ ਮੈਂ ਹੁਣ ਮਤਲਬ ਕਿ ਉਬਾਲੀ ਦਵਾ ਲਈ ਸੀ ਉਹਨਾਂ ਨੂੰ, ਇੱਕ ਵਿਸਲ ਲਗਵਾ ਲਈ ਸੀਗੀ ਤੇ ਹੁਣ ਬਾਕੀ ਮੈਂ ਹੁਣ ਰਝਾ ਲੂੰਗੀ। ਆ ਦੇਖੋ, ਇਹ ਇੱਕ ਵਿਸਲ ਲਗਵਾ ਲਈ ਸੀ, ਇਹਦੇ ਵਿੱਚੋਂ ਹਵਾ ਕੱਢ ਕੇ ਸਾਰੀ, ਤੇ ਮੈਂ ਖੋਲ ਕੇ ਦੇਖਦੀ ਸੀ ਵੀ ਬਣ ਗਏ। ਮੈਂ ਜ਼ਿਆਦਾ ਤਾਂ ਨਹੀਂ ਪਕਾ ਰਹੀ ਸੀ ਕਿਉਂਕਿ ਮੈਂ ਵਿੱਚ ਨਾ ਆਲੂ ਪਾਉਣੇ ਹੁੰਦੇ ਆ ਰਾਜਮਾਂਹ ਦੇ ਵਿੱਚ ਆਲੂ, ਤੇ ਫਿਰ ਆਲੂ ਜਦੋਂ ਪੱਕਣਗੇ ਤੇ ਉਦੋਂ ਫਿਰ ਰਾਜਮਾਂਹ ਮਤਲਬ ਜ਼ਿਆਦਾ ਮੈਸ਼ੀ ਜਿਹੇ ਹੋ ਜਾਣਗੇ ਹਨਾ। ਇਸ ਲਈ ਫਿਰ ਮੈਂ ਨਾਲ ਹੀ ਜ਼ਿਆਦਾ ਨਹੀਂ ਕੁੱਕ ਕਰਨਾ ਰਾਜਮਾਂਹ ਨੂੰ, ਥੋੜ੍ਹਾ ਜਿਹਾ ਮਤਲਬ ਜਿਹੜਾ ਨਰਮ ਜਿਹਾ ਰੱਖੂੰਗੀ ਤੇ ਵੀ ਆਲੂਆਂ ਦੇ ਨਾਲ ਚੰਗੀ ਤਰ੍ਹਾਂ ਫਿਰ ਦੁਬਾਰਾ ਰਿੱਝ ਜਾਣਗੇ। ਤੇ ਜਾਂ ਤਾਂ ਮੈਂ ਆਲੂ ਰਾਜਮਾਂਹ ਦੇ ਨਾਲ ਹੀ ਪਾ ਦਿੰਦੀ ਹੁੰਦੀ ਹਾਂ ਛਿੱਲ ਕੇ, ਤੇ ਪਰ ਮੇਰੇ ਤੋਂ ਹਨਾ ਉਹੀ ਗੱਲ ਆ ਵੀ ਨਹੀਂ ਹੋਇਆ ਸੀਗਾ। ਤੇ ਆਹ ਦੇਖੋ ਇੱਥੇ ਮੇਰੇ, ਮੈਂ ਸਬਜ਼ੀ ਦੀ ਰੈਸਪੀ ਨਹੀਂ ਦਿੱਤੀ ਕਿਉਂਕਿ ਮੇਰੇ ਚੈਨਲ ਤੇ ਪਹਿਲਾਂ ਹੀ ਮੇਰੀ ਦਿੱਤੀ ਹੋਈ ਆ ਵੀ ਮੈਂ ਕਿੱਦਾਂ ਬਣਾਉਣੀ ਆ। ਤੇ ਇੱਥੇ ਦੇਖੋ ਅਸੀਂ ਸਾਰੇ ਜਣੇ ਵੇਟ ਕਰਦੇ ਸੀ ਆ, ਉਹਨਾਂ ਦੇ ਬੱਚੇ ਤਾਂ ਪਹੁੰਚ ਗਏ ਆ ਤੇ ਉਹ ਚੱਲੇ ਸਕੂਟਰੀ ਤੇ ਲੈਣ ਵਾਸਤੇ ਉਹਨਾਂ ਨੂੰ, ਤੇ ਬੱਚੇ ਪਹੁੰਚ ਗਏ ਸੀ ਹਨਾ, ਕਿਉਂਕਿ ਇਹ ਬਾਏ ਆਟੋ ਆਏ ਸੀਗੇ, ਆਟੋ ਤੇ ਹੀ ਪਹੁੰਚੇ ਸੀ ਇਹ। ਚਾਹ ਮੈਂ ਧਰ ਦਿੱਤੀ ਆ ਤੇ ਉਹ ਦੇਖੋ ਬਾਹਰ ਹੀ ਕਹਿੰਦੇ ਬੈਠਦੇ ਆ ਆਪਾਂ, ਬਾਹਰ ਬੈਠ ਕੇ ਗੱਪਾਂ ਛੱਪਾਂ ਕਰਦੇ ਆ। ਮੰਮਾ ਬੈਠੇ ਆ ਉਹਨਾਂ ਦੇ ਨਾਲ, ਮਾਸੀ ਜੀ ਵੀ ਬੈਠੇ ਆ, ਮਾਸੀ ਜੀ ਦੀ ਬੇਟੀ ਆ, ਇੱਥੇ ਲੁਧਿਆਣੇ ਹੀ ਆ ਸਾਡੇ ਕੋਲ ਹੀ। ਤੇ ਸਾਰੇ ਚਾਹ ਪਾਣੀ ਦੇ ਕੇ ਤੇ ਹੁਣ ਮੈਂ ਭਾਂਡੇ ਚੱਕ ਲੂੰਗੀ, ਫਿਰ ਉਸ ਤੋਂ ਬਾਅਦ ਰੋਟੀ ਪਾਣੀ ਦਾ ਕਰਾਂਗੇ ਤੇ ਥੋੜ੍ਹਾ ਟਾਈਮ ਉਹਨਾਂ ਕੋਲੇ ਬੈਠ ਉੱਠ ਜਾਵਾਂਗੇ। ਥੋੜ੍ਹਾ ਟਾਈਮ ਮੈਂ ਬੈਠ ਵੀ ਆਈ ਹਾਂ, ਚਾਹ ਪਾਣੀ ਪੀ ਕੇ ਆਏ ਹਾਂ, ਗੱਪ ਸ਼ੱਪ ਕਰਕੇ ਆਏ ਹਾਂ, ਹੋਰ ਦਸ ਮਿੰਟ ਬਹਿ ਜਾਂਗੇ ਤੇ ਫਿਰ ਉਸ ਤੋਂ ਬਾਅਦ ਰੋਟੀ ਪਾਣੀ ਰੈਡੀ ਕਰਨ ਲੱਗ ਜਾਂਗੇ, ਹਨਾ। ਤੇ ਇਹੀ ਹੁੰਦਾ ਵਾ, ਮਤਲਬ ਜਦੋਂ ਕਿਤੇ ਗੈਸਟ ਆ ਆਉਂਦੇ ਆ, ਉਦੋਂ ਆਪਦਾ ਟਾਈਮ ਤਾਂ ਮਿਲਦਾ ਹੀ ਨਹੀਂ ਆਪਾਂ ਨੂੰ ਤਾਂ, ਹਨਾ, ਬੈਠਣ ਦਾ, ਤੇ ਉਹੀ ਬਸ ਰੋਟੀ ਪਾਣੀ ਦੇ ਵਿੱਚ ਹੀ ਟਾਈਮ ਨਿਕਲ ਜਾਂਦਾ। ਜੇ ਹੁਣ ਆਪਾਂ ਕਹੀਏ ਵੀ ਹਜੇ ਤਾਂ ਮੈਂ ਇਹ ਇੱਕ ਹੈਗਾ ਸੀਗਾ ਵੀ ਗੋਭੀ ਦੀ ਸਬਜ਼ੀ ਮੈਂ ਪਹਿਲਾਂ ਬਣਾ ਕੇ ਰੱਖ ਲਈ ਸੀ, ਵੀ ਇਕੱਲੇ ਰਾਜਮਾਂਹ ਹੀ ਬਣਾਉਣੇ ਸੀਗੇ ਹੁਣ, ਹਨਾ, ਇਹਨਾਂ ਦੇ ਆਇਆਂ ਤੋਂ। ਤੇ ਮਾਰਨਿੰਗ ਫਿਰ ਸਫਾਈਆਂ ਸਫੂਈਆਂ ਦਾ ਕੰਮ ਹੋ ਜਾਂਦਾ, ਤੇ ਫਿਰ ਕਰਦੇ ਕਰਦਿਆਂ ਨੂੰ ਜਦ ਨੂੰ ਚੱਲ ਇਹ ਆਈ ਗਏ ਸੀ, ਟਾਈਮ ਨਾਲ ਹੀ ਆ ਗਏ ਸੀ ਗਿਆਰਾਂ ਕੁ ਵਜੇ, ਤੇ ਫਿਰ ਸਾਰਾ ਦਿਨ ਇੱਥੇ ਰਹੇ ਸਾਡੇ ਕੋਲੇ, ਤੇ ਫਿਰ ਹੁਣ ਇਹਨਾਂ ਨੇ ਵਾਪਸ ਜਾਣਾ ਆ, ਹਨਾ। ਤੇ ਕਿਉਂਕਿ ਬੱਚਿਆਂ ਦੇ ਜਦੋਂ ਪੇਪਰ ਖਤਮ ਹੋ ਜਾਂਦੇ, ਬੱਚਿਆਂ ਨੂੰ ਹੁੰਦਾ ਸਾਨੂੰ ਕਿਤੇ ਲੈ ਕੇ ਜਾਓ। ਚਲੋ ਹੁਣ ਇਹ ਇੱਥੇ ਲੁਧਿਆਣੇ ਹੀ ਆ, ਇਸ ਲਈ ਆਟੋ ਹੀ ਆ ਗਏ ਸੀਗੇ, ਬਾਏ ਆਟੋ ਹੀ। ਤੇ ਦੇਖੋ ਸਾਰੇ ਬੈਠੇ ਹੋਏ ਆ ਉੱਥੇ, ਗੱਪਾਂ ਸ਼ੱਪਾਂ ਕਰਦੇ ਆ। ਹੁਣ ਮੈਂ ਮਾਰਨਿੰਗ ਰਾਜਮਾ ਬਣਾ ਲਏ ਸੀਗੇ, ਹੁਣ ਮੈਂ ਬਣਾਉਣ ਲੱਗੀ ਆ ਰਾਈਸ ਤੇ ਵਿਦ ਚਪਾਤੀ। ਆਟਾ ਮੇਰਾ ਗੁੰਨਿਆ ਪਿਆ, ਰਾਇਤਾ ਬਣਾਉਣਾ ਵਾ ਤੇ ਰਾਈਸ ਬਣਾਉਣੇ ਆ, ਤੇ ਫਿਰ ਫੁਲਕੇ ਉਤਾਰ ਦੂੰਗੀ ਜਲਦੀ ਜਲਦੀ ਤੇ ਨਾਲੋਂ ਨਾਲ ਖਿਲਾ ਦੂੰਗੀ। ਤੇ ਗੈਸਟ ਆਏ ਹੋਏ ਆ, ਉਹਨਾਂ ਦੇ ਬੇਟਾ ਬੇਟੀ ਆਏ ਹੋਏ ਆ, ਤੇ ਮਾਸੀ ਜੀਆਂ ਦੀ ਬੇਟੀ ਆ ਤੇ ਮਾਸੀ ਜੀ ਆ, ਤਿੰਨ ਚਾਰ ਜਾਣੇ ਆਏ ਹੋਏ ਆ। ਤੇ ਬਸ ਮੈਂ ਜਲਦੀ ਜਲਦੀ ਲੱਗੀ ਹੋਈ ਆ ਅੱਜ ਕੰਮ ਤੇ। ਤੇ ਮਾਰਨਿੰਗ ਹੀ ਮੈਂ ਗੋਭੀ ਦੀ ਸਬਜ਼ੀ ਤੇ ਨਾਲ ਰਾਜਮਾ ਮਾਰਨਿੰਗ ਹੀ ਬਣਾ ਕੇ ਰੱਖ ਲਏ ਸੀਗੇ, ਤਾਂ ਕਿ ਮੈਂ ਹੋਰ ਕੰਮ ਸਾਰੇ ਕਰ ਸਕਾਂ, ਮੈਨੂੰ ਇੰਨੀ ਟੈਨਸ਼ਨ ਨਾ ਹੋਵੇ, ਹਨਾ। ਹੁਣ ਚਾਹ ਪਾਣੀ ਪੀ ਕੇ ਹਟੇ ਆ, ਫਿਲਹਾਲ ਬੈਠੇ ਗੱਲਾਂ ਮਾਰਦੇ, ਉਹਨਾਂ ਟਾਈਮ 'ਚ ਦੀ ਮੈਂ ਇਹ ਚੀਜ਼ਾਂ ਵੀ ਰੈਡੀ ਕਰ ਲੂੰਗੀ। ਤੇ ਫਿਰ ਆਪਾਂ ਫਿਰ ਮੈਂ ਥੋੜਾ ਟਾਈਮ ਬੈਠ ਰਹੀ ਸੀ, ਨਾਲ ਚਾਹ ਪੀ ਲਈ, ਗੱਪਸ਼ਪ ਕਰ ਲਈ, ਹਾਲ ਚਾਲ ਪੁੱਛ ਲਿਆ, ਹਨਾ। ਤੇ ਫਿਰ ਮੈਂ ਫਿਰ ਆ ਗਈ ਕਿਚਨ ਦੇ ਵਿੱਚ। ਤੇ ਜਦ ਤੱਕ ਸਾਰਿਆਂ ਨੇ ਆਉਣਾ ਵਾ, ਸਿਸਟਰ ਹੋਣਾ ਨੇ ਸਾਰਿਆਂ ਨੇ, ਹਨਾ, ਬੇਟੇ ਬੱਚੇ ਤਾਂ ਅੱਜ ਸਕੂਲ ਨਹੀਂ ਗਏ ਹੈਗੇ, ਘਰ ਆ, ਉਹਨਾਂ ਦਾ ਪੇਪਰ ਨਹੀਂ ਸੀਗਾ, ਘਰੇ ਹੀ ਆ, ਤੇ ਕੱਲ ਨੂੰ ਪੇਪਰ ਹੋਊਗਾ। ਕੱਲ ਨੂੰ ਇੱਕ ਇੱਕ ਦੋ ਜਣਿਆਂ ਦਾ ਵਿੱਚੋਂ ਪੇਪਰ ਹੋਊਗਾ ਤੇ ਉਹ ਜਾਣਗੇ ਪੇਪਰ ਦੇਣ। ਤੇ ਅੱਜ ਫਿਰ ਹੁਣ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਬਿਠਾਇਆ ਹੋਇਆ ਵੀ ਤੁਸੀਂ ਇੱਥੇ ਥੋੜਾ ਟਾਈਮ ਉਹ ਖੇਡ ਲੈ ਘੰਟਾ ਕੁ ਉਹਨਾਂ ਨਾਲ, ਤੇ ਕਿਉਂਕਿ ਹੁਣ ਉਹਨਾਂ ਦੇ ਤਾਂ ਐਗਜ਼ਾਮ ਹੋ ਗਏ ਤੇ ਇਹਨਾਂ ਦੇ ਹਜੇ ਹੋ ਰਹੇ ਆ, ਹਨਾ, ਬਹੁਤ ਔਖਾ ਹੋ ਜਾਂਦਾ ਇੱਦਾਂ। ਤੇ ਪਰ ਹੁਣ ਕੀ ਕਰਿਆ ਜਾਵੇ, ਹੁਣ ਇੱਦਾਂ ਥੋੜੀ ਨਾ ਆਪਾਂ ਕਰ ਸਕਦੇ ਆ ਵੀ ਜੇ ਕੋਈ ਆਇਆ ਵਾ ਤਾਂ ਉਹਨਾਂ ਨੂੰ ਬੱਚਿਆਂ ਨੂੰ ਵੀ ਸੀਗਾ ਵੀ ਅਸੀਂ ਹਨਾ ਜਾ ਕੇ ਖੇਡਾਂਗੇ। ਹੁਣ ਘੰਟਾ ਕੁ ਇਹਨਾਂ ਨੂੰ ਮੈਂ ਦੇਤਾ ਸੀ, ਮੈਂ ਕਿਹਾ ਤੁਸੀਂ ਖੇਡ ਲਓ ਤੇ ਉਸ ਤੋਂ ਬਾਅਦ ਫਿਰ ਆਪਦਾ ਪੜ੍ਹਨਾ ਸ਼ੁਰੂ ਕਰ ਦਿਓ। ਤੇ ਹੁਣ ਕਮਰੇ ਦੇ ਵਿੱਚ ਬੰਦ ਕਰਕੇ ਬਿਠਾ ਤੇ ਵੀ ਪੜ੍ਹੋ ਬੈਠ ਕੇ। ਆਹ ਦੇਖੋ ਸਟੀਮਰ, ਕਿਉਂਕਿ ਸਾਰਿਆਂ ਦੇ ਖੰਘ ਜ਼ੁਕਾਮ ਦੁਬਾਰਾ ਹੋਇਆ ਹੋਇਆ ਵਾ, ਹਨਾ, ਬੇਟੀ ਉਹਨਾਂ ਨੂੰ ਤਾਂ ਖਾਸ ਕਰਕੇ, ਤੇ ਫਿਰ ਉਹ ਨਾਲ ਨਾਲ ਸਟੀਮ ਲੈਂਦੀ ਆ, ਤੇ ਸਟੀਮ ਦੇ ਨਾਲ ਕਾਫੀ ਜਲਦੀ ਫਰਕ ਪਿਆ ਉਹਨੂੰ। ਤੇ ਹੁਣ ਮੈਂ ਛੇ ਛੇਤੀ ਰਾਈਸ ਬਣਾ ਲਾਂ, ਰਾਈਸ ਮੇਰੇ ਭਿਉਂਤੇ ਪਏ ਆ, ਤੇ ਤੜਕਾ ਲਾ ਲਾ ਰਾਈਸ ਨੂੰ, ਫਿਰ ਬਣਾਉਣੇ ਆ ਫੁਲਕੇ, ਤੇ ਫਿਰ ਨਾਲੋਂ ਨਾਲ ਹੀ ਫੜਾ ਦਾਂਗੀ। ਅੱਜ ਬੇਟੀ ਵੀ ਨਾ ਥੋੜੀ ਜਿਹੀ ਠੀਕ ਨਹੀਂ ਸੀ, ਇਹਨੂੰ ਮੈਂ ਮੈਡੀਸਨ ਦੇ ਕੇ ਚੱਲ ਸਲਾਤਾ, ਤੇ ਇਹ ਇੰਨਾ ਟਾਈਮ ਸੁੱਤੀ ਰਹੀ, ਮੈਨੂੰ ਬਾਰ-ਬਾਰ ਦੇਖਣ ਆਉਂਦੀ ਸੀ। ਇੱਕ ਮੈਨੂੰ ਇਹ ਵੀ ਸੀਗਾ ਵੀ ਚਲੋ ਮੇਰਾ ਸਾਥ ਦੇਤਾ, ਹਨਾ, ਇਹਨੇ ਵੀ ਕਾਫੀ ਟਾਈਮ ਸੌਂ ਗਈ ਤੇ ਚਲੋ ਮੇਰਾ ਕੰਮ ਹੋਈ ਗਿਆ।
ਮੇਰੇ ਬਣਨੇ ਹੋ ਗਏ ਸ਼ੁਰੂ।
ਤੇ ਇੱਥੇ ਮੈਂ ਰੱਖਤੇ ਰਾਈਸ ਬਣਨ ਨੂੰ।
ਤੇ ਰਾਈਸ ਬਣ ਕੇ ਰੈਡੀ ਹੋ ਜਾਣਗੇ ਰਾਜਮਾਂਹ ਦੇ ਨਾਲ, ਵਿਦ ਰਾਈਸ ਵਿਦ ਰੋਟੀਆਂ ਨਾਲ ਹੋ ਜਾਣਗੇ। ਰੋਟੀ ਬਣਾਤੀ ਸੀ ਤੇ ਨਾਲ ਰਾਈਸ ਸੀਗੇ, ਸਬਜ਼ੀ ਸੀ ਤੇ ਰਾਜਮਾਂਹ ਸੀ, ਨਾਲ ਰਾਇਤਾ ਬਣਾਤਾ ਸੀਗਾ। ਤੇ ਮਿੱਠੇ ਦੇ ਵਿੱਚ ਉਹ ਕਹਿੰਦੇ ਅਸੀਂ ਕੁਛ ਨਹੀਂ ਲੈਣਾ, ਕਹਿੰਦੇ ਮਿੱਠਾ ਫਿਰ ਬੱਚਿਆਂ ਨੇ ਛੱਡ ਦੇਣਾ ਵਾ, ਤੇ ਇਸ ਲਈ ਤੁਸੀਂ, ਉਹਨਾਂ ਨੇ ਪਹਿਲੇ ਮਨਾ ਕਰ ਦਿੰਦੇ ਹੁੰਦੇ ਆ। ਸਾਡੇ ਬਹੁਤ ਰਿਸ਼ਤੇਦਾਰ ਆ ਜਿਹੜੇ ਨਾ ਮਿੱਠੇ ਦੇ ਵਿੱਚ ਕੁਛ ਨਹੀਂ ਲੈਂਦੇ ਹੈਗੇ, ਪਤਾ ਨਹੀਂ ਕਿਉਂ ਹੈ ਨਾ। ਉਹ ਕਹਿ ਦਿੰਦੇ ਉਹ ਨਾ ਵੀ ਮਿੱਠਾ ਨਾ ਕੁਛ ਵੀ ਬਣਾਇਓ, ਵੀ ਖਾਧਾ ਨਹੀਂ ਜਾਣਾ, ਪਹਿਲਾਂ ਹੀ ਮਨਾ ਕਰ ਦਿੰਦੇ ਆ। ਤੇ ਜਿਹੜੇ ਮਤਲਬ ਕਦੇ ਕਦੇ ਆਉਣ ਵਾਲੇ ਆ, ਫਿਰ ਉਹਨਾਂ ਨੂੰ ਤਾਂ ਚਲੋ ਆਪਾਂ ਬਣਾ ਹੀ ਦਈਦਾ ਵਾ। ਜਿਹੜੇ ਹੈ ਨਾ ਮਤਲਬ ਛੇਤੀ ਹੀ ਮਿਲ ਜਾਂਦੇ ਆ ਕਿ ਉਹ ਫਿਰ ਆਪ ਹੀ ਕਹਿ ਦਿੰਦੇ ਆ ਵੀ ਬਣਾਇਓ ਨਾ ਮਿੱਠਾ। ਪਤਾ ਨਹੀਂ ਤਾਂ ਉਹਨਾਂ ਨੂੰ ਇਹ ਹੁੰਦਾ ਵਾ ਵੀ ਅਸੀਂ ਤਾਂ ਹੈ ਨਾ ਫੇਰ ਆਈ ਜਾਣਾ ਮਹੀਨੇ ਕੁ ਬਾਅਦ, ਵੀ ਚੱਲ ਕਿਉਂ ਐਵੇਂ ਤੰਗ ਕਰਨਾ। ਤੇ ਪਤਾ ਨਹੀਂ ਕੀ ਗੱਲ ਆ ਵੀ ਜਾਣੀ ਮਨਾ ਕਰ ਦਿੰਦੇ ਆ। ਫਿਰ ਮੈਂ ਚੱਲ ਮੈਂ ਕਿਹਾ, ਮੰਮੀ ਕਹਿੰਦੇ ਚੱਲ ਨਾ ਬਣਾਈ, ਫਿਰ ਬੱਚਿਆਂ ਨੇ ਖਾਣਾ ਨਹੀਂ ਹੈ ਨਾ ਮਿੱਠਾ। ਅੱਜ ਕੱਲ੍ਹ ਵੈਸੇ ਖਾਂਦੇ ਵੀ ਸਾਰੇ ਹੈ ਨਾ ਘੱਟ ਖਾਂਦੇ ਆ, ਪਤਾ ਨਹੀਂ ਕੀ ਗੱਲ ਆ। ਮਿੱਠਾ ਮਿੱਠੇ ਦੇ ਵਿੱਚ ਕੋਈ ਵੀ ਚੀਜ਼ ਬਣਾਉਂਦੇ ਆ ਅਗਲਾ ਘੱਟ ਖਾਂਦਾ, ਪਰ ਆਪਾਂ ਕਹਿੰਦੇ ਆ ਵੀ ਮਹਿਮਾਨ ਨਵਾਜ਼ੀ ਪੂਰੀ ਨਹੀਂ ਹੁੰਦੀ ਜਿੰਨਾ ਟਾਈਮ ਕੁਛ ਮਿੱਠੇ ਦੇ ਵਿੱਚ ਨਾ ਦਈਏ ਹੈ ਨਾ, ਆਪਣਾ ਥੋੜ੍ਹਾ ਜਿਹਾ ਇਹੀ ਹੁੰਦਾ ਵਾ। ਤੇ ਚਲੋ ਫਿਰ ਮੈਂ ਕਿਹਾ ਚਲੋ ਤੁਹਾਡੀ ਮੰਨ ਲੈਂਦੇ ਹਾਂ, ਆਪਾਂ ਨਹੀਂ ਬਣਾਉਂਦੇ ਹੈਗੇ। ਤੇ ਮੈਂ ਨਾਲ ਫੁਲਕੇ ਸੇਕਤੇ ਸੀ ਤੇ ਮੰਮੀ ਨੇ ਤੇ ਮੈਂ ਅਸੀਂ ਬਾਅਦ ਵਿੱਚ ਸਾਰਿਆਂ ਨੂੰ ਫੜਾਤੀਆਂ ਸੀਗੀ ਰੋਟੀ। ਤੇ ਰਾਈਸ ਹੀ ਜ਼ਿਆਦਾ ਖਾਧੇ, ਰੋਟੀਆਂ ਤਾਂ ਇੱਕ ਇੱਕ ਫੁਲਕਾ ਹੀ ਲਿਆ ਉਹਨਾਂ ਨੇ, ਰਾਈਸ ਹੀ ਜ਼ਿਆਦਾ। ਬੱਚੇ ਸਾਰੇ ਐਕਚੁਅਲੀ ਨਾ ਚੌਲ ਖੁਸ਼ ਹੋ ਕੇ ਖਾਂਦੇ ਆ, ਰਾਜਮਾਂਹ ਚੌਲ ਤਾਂ ਮੈਨੂੰ ਲੱਗਦਾ ਸਾਰਿਆਂ ਦੇ ਹੀ ਫੇਵਰਟ ਹੁੰਦੇ ਆ ਹੈ ਨਾ। ਤੇ ਸਾਡੇ ਘਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੇਵਰਟ ਆ ਸਭ ਦੇ। ਤੇ ਦੇਖੋ ਕਿੰਨੇ ਸੋਹਣੇ ਬਣ ਗਏ ਸੀਗੇ, ਬਹੁਤ ਵਧੀਆ ਬਣ ਕੇ ਰੈਡੀ ਹੋਏ ਸੀ। ਤੇ ਨਾਲ ਰਾਈਸ ਦੇਖੋ ਕਿੰਨੇ ਵਧੀਆ ਬਣੇ ਆ। ਕੁਛ ਸਾਡੇ ਫੈਮਿਲੀ ਮੈਂਬਰਸ ਹੋ ਗਏ, ਕੁਛ ਉਹ ਹੋ ਗਏ, ਸਾਰਿਆਂ ਨੂੰ ਹੀ ਲੰਚ ਹੈ ਨਾ, ਕਿਉਂਕਿ ਅਸੀਂ ਵੀ ਲੰਚ ਕਰਦੇ ਹਾਂ। ਕਈ ਲੋਕੀ ਹੁੰਦੇ ਜਿਹੜੇ ਮਾਰਨਿੰਗ ਤੇ ਈਵਨਿੰਗ ਹੀ ਮਤਲਬ ਡਿਨਰ ਕਰਦੇ ਆ ਜਾਂ ਬ੍ਰੇਕਫਾਸਟ ਕਰਦੇ ਆ, ਲੰਚ ਬਹੁਤ ਘੱਟ ਲੋਕ ਕਰਦੇ ਆ। ਤੇ ਮੈਂ ਦੇਖਿਆ ਕਈਆਂ ਕਈ ਵਾਰੀ ਮੈਂ ਦੇਖਿਆ ਕਹਿ ਦਿੰਦੇ ਅਸੀਂ ਤਾਂ ਦੁਪਹਿਰੇ ਕੁਛ ਖਾਂਦੇ ਨਹੀਂ, ਅਸੀਂ ਮਾਰਨਿੰਗ ਦੀ ਰੋਟੀ ਲੇਟ ਖਾਂਦੇ ਹਾਂ। ਅਸੀਂ ਤਾਂ ਸਾਡੇ ਇਹ ਆ ਵੀ ਖਾਂਦੇ ਖਾਂਦੇ ਆ। ਸਾਰੇ ਬੱਚਿਆਂ ਨੂੰ ਅਸੀਂ ਇੱਥੇ ਬਿਠਾ ਕੇ ਖਿਲਾਤਾ, ਗੈਸਟ ਚਲੇ ਗਏ ਸੀਗੇ। ਤੇ ਹੁਣ ਮੈਂ ਤੇ ਮੰਮੀ ਜਾਂਦੇ ਸੀ, ਮੌਸਮ ਜਿਹਾ ਕਾਫੀ ਹੈ ਨਾ ਹੋਇਆ ਪਿਆ ਸੀ ਬਾਰਿਸ਼ ਜੀ ਵਾਲਾ, ਫਿਰ ਦੁਬਾਰਾ ਬੱਦਲ ਜਿਹੇ ਹੋਏ ਹੋਏ ਸੀ। ਤੇ ਅਸੀਂ ਇੱਥੇ ਨਾ ਪਲੋਟ ਆ ਸਾਡਾ, ਇੱਕ ਪਲੋਟ ਆ ਤੇ ਉਹਦੇ ਵਿੱਚ ਕਮਰੇ ਕੁਮਰੇ ਪਾਏ ਹੋਏ ਆ, ਦੋ ਕਮਰੇ ਪਾਏ ਹੋਏ ਆ, ਰੈਂਟ 'ਤੇ ਦਿੱਤਾ ਹੋਇਆ ਹੈ ਨਾ। ਤੇ ਉੱਥੇ ਅਸੀਂ ਜਾ ਰਹੇ ਸੀਗੇ। ਇਹਨਾਂ ਨੇ ਨਾ ਜ਼ਿਆਦਾਤਰ ਜਿੰਦਾ ਲੱਗਿਆ ਹੁੰਦਾ, ਕਿਉਂਕਿ ਫਿਰ ਇਹ ਸਾਰੇ ਚਲੇ ਜਾਂਦੇ ਆ ਕੰਮਾਂ 'ਤੇ ਮਾਰਨਿੰਗ ਹੀ ਹੈ ਨਾ, ਆਪਣੇ ਆਪਣੇ ਕੰਮਾਂ 'ਤੇ ਚਲੇ ਜਾਂਦੇ ਆ ਵਿਚਾਰੇ ਦਿਹਾੜੀ ਵਗੈਰਾ 'ਤੇ, ਤੇ ਹੁੰਦੇ ਨਹੀਂ ਗੇ ਘਰ ਹੈ ਨਾ। ਤੇ ਅੱਜ ਉਹ ਕਿਹਾ ਸੀ ਉਹਨਾਂ ਨੇ, ਕਹਿੰਦੇ ਸਾਡੀ ਬੇਟੀ ਵੀ ਘਰ ਹੋਊਗੀ ਵੀ ਤੁਸੀਂ ਆ ਜਿਓ। ਤੇ ਮੈਨੂੰ ਬਹੁਤ ਦਿਨਾਂ ਦਾ ਸੀਗਾ, ਮੈਂ ਕਿਹਾ ਮੈਂ ਜਾ ਕੇ ਆਵਾਂ, ਦੇਖ ਕੇ ਆਈਏ, ਕਾਫੀ ਟਾਈਮ ਹੋ ਗਿਆ ਸੀ ਅਸੀਂ ਆਏ ਨਹੀਂ ਸੀ। ਆੜੂ ਦਾ ਲੱਗਿਆ ਹੋਇਆ ਦਰਖਤ, ਤੇ ਬਹੁਤ ਵਧੀਆ ਫਲ ਆਇਆ ਹੋਇਆ ਆੜੂ ਨੂੰ, ਬਹੁਤ ਜ਼ਿਆਦਾ ਵਧੀਆ। ਬਟ ਇਹਨੂੰ ਨਾ ਛੋਟਾ ਛੋਟਾ ਬਰੀਕ ਬਰੀਕ ਜੀ ਜਿਹਾ ਲੱਗ ਗਿਆ, ਵਾਈਟ ਕਲਰ ਦਾ ਚਿੱਟਾ ਚਿੱਟਾ ਜੀ, ਜਿਹੜਾ ਕਿ ਪੱਤੇ ਵੀ ਖਾ ਰਿਹਾ ਵਾ ਤੇ ਫਲਾਂ ਨੂੰ ਵੀ ਨੁਕਸਾਨ ਕਰ ਰਿਹਾ। ਤੇ ਉਹ ਦੇਖਦੇ ਸੀ ਅਸੀਂ ਵੀ ਇਹਨੂੰ ਹਨਾ ਕੋਈ ਦਵਾਈ ਪਾਉਣ ਦੀ ਲੋੜ ਆ। ਜੇ ਕਿਸੇ ਨੂੰ ਪਤਾ ਹੋਇਆ ਵੀ ਇਹਦਾ ਕੋਈ ਸੋਲਿਊਸ਼ਨ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹਦੇ ਲਈ ਆਪਾਂ ਕੀ ਕਰ ਸਕਦੇ ਹਾਂ। ਤੇ ਮੂਲੀਆਂ ਵਗੈਰਾ ਲਾਈਆਂ ਹੋਈਆਂ ਹੋ ਸੀਗੀਆਂ ਇਹਨਾਂ ਦੀਆਂ ਹਨਾ, ਕਾਫੀ ਕੁਛ। ਧਨੀਆ ਬਹੁਤ ਵਧੀਆ ਹੋਇਆ ਹੋਇਆ ਸੀ। ਤੇ ਫਿਰ ਉਹ ਕਹਿੰਦੇ ਵੀ ਧਨੀਆ ਕੱਟ ਲੈ ਜਾਓ ਤੁਸੀਂ, ਉਹਨਾਂ ਨੇ ਮੈਨੂੰ ਚਾਕੂ ਦੇ ਦਿੱਤਾ ਤੇ ਚੱਲ ਮੈਂ ਧਨੀਆ ਕੱਟ ਲਿਆ। ਮੈਂ ਕਿਹਾ ਚੱਲ ਬਣਾ ਲਾਂਗੇ ਚਟਣੀ ਵਗੈਰਾ। ਬੇਟੀ ਨੂੰ ਲੈ ਆਈ ਸੀ ਇੱਥੇ ਤੇ ਇੱਥੇ ਘੁੰਮਦੇ ਫਿਰਦੇ ਸੀਗੇ, ਮੰਮੀ ਇਹਨਾਂ ਦਾ ਧਿਆਨ ਰੱਖ ਰਹੇ ਸੀਗੇ। ਮੈਂ ਕਿਹਾ ਮੈਂ ਕੱਟ ਲੈਂਦੀ ਹਾਂ ਧਨੀਆ, ਤੁਸੀਂ ਇਹਨਾਂ ਦਾ ਧਿਆਨ ਰੱਖ ਲਓ, ਕਿਉਂਕਿ ਬੱਚੇ ਨਾ ਇੱਕਦਮ ਬਾਹਰ ਨੂੰ ਜਾਂਦੇ ਆ ਗਲੀ ਵਿੱਚ ਨੂੰ ਤੇ ਕਈ ਵਾਰੀ ਕੋਈ ਚੀਜ਼ ਆਉਂਦੀ ਹੁੰਦੀ ਆ ਅੱਗਿਓਂ ਤਾਂ ਫਿਰ ਨੁਕਸਾਨ ਹੋ ਜਾਂਦਾ। ਤੇ ਇਸ ਲਈ ਆਹ ਇਹਨਾਂ ਨੇ ਬਾੜੀ ਜਿਹੀ ਲਾਈ ਹੋਈ ਆ, ਦੇਖੋ ਹਨਾ, ਉਹ ਡਰਮ ਰੱਖਿਆ ਹੋਇਆ ਪਾਣੀ ਭਰ ਕੇ ਤੇ ਵਾਸ਼ਰੂਮ ਆ ਇਹ, ਆਹ ਟੈਂਕੀ ਰੱਖੀ ਹੋਈ ਆ ਪਾਣੀ ਦੀ। ਤੇ ਇੱਧਰਲੇ ਪਾਸੇ ਇਹਨਾਂ ਨੇ ਬਾੜੀ ਜਿਹੀ ਬਣਾਈ ਹੋਈ ਆ, ਮਤਲਬ ਇਹਨਾਂ ਇੱਥੇ ਉਹਨਾਂ ਨੇ ਸਬਜ਼ੀਆਂ ਸੁਬਜ਼ੀਆਂ ਲਾ ਲਈਆਂ ਤੇ ਆਪਾਂ ਜਾਣੀ ਇਹ ਰੈਂਟ ਤੇ ਦਿੱਤਾ ਹੋਇਆ ਵਾ। ਤੇ ਇਹ ਦੋ ਕਮਰੇ ਆ, ਦੋਨੇ ਕਮਰੇ ਰੈਂਟ ਤੇ ਚੜ੍ਹੇ ਹੋਏ ਆ ਤੇ ਇੱਕ ਉਹਨਾਂ ਦੀ ਬੇਟੀ ਕਰਕੇ ਖੁੱਲ੍ਹਾ ਵਾ ਕਮਰਾ ਤੇ ਇੱਕ ਬੰਦ ਆ, ਦੋਨੇ ਕਮਰੇ ਰੈਂਟ ਤੇ ਆ। ਇੰਨਾ ਕੁ ਖੁੱਲ੍ਹਾ ਡੁੱਲਾ ਜਿਹਾ ਜਾਣੀ ਇਹ ਹੈਗਾ, ਇੱਕ ਘਰ ਜਿਹੇ ਵਾਂਗ ਬਣਿਆ ਹੋਇਆ। ਤੇ ਲੁਧਿਆਣੇ ਦੇ ਵਿੱਚ ਜਾਣੀ ਇਹ ਹੈਗਾ ਵਾ ਮੌਜ ਆ ਸ਼ਹਿਰਾਂ ਦੇ ਵਿੱਚ ਬਈ ਕਮਰੇ ਬਣਾ ਕੇ ਬੰਦਾ ਰੈਂਟ ਤੇ ਦੇ ਦਿੰਦਾ, ਰੈਂਟ ਰੂੰਟ ਸੋਹਣਾ ਆਈ ਜਾਂਦਾ ਰਹਿੰਦਾ ਵਾ ਹਨਾ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਮੇਰੀ ਵੀਡੀਓ 'ਚ ਕੁਛ ਵੀ ਚੰਗਾ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।